ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ ਮਹੱਲਾ ਨੌਵਾਂ। ਪਾਂਚ ਤਤ ਕੋ ਤਨ ਰਚਿਓ, ਜਾਣਿਓ ਚਤੁਰ ਸੁਜਾਨ। ਪੰਜਾਂ ਤੱਤਾਂ ਦਾ ਇਹ ਸਰੀਰ ਬਣਿਆ ਹੈ, ਹੇ ਬੁੱਧੀਵਾਨ ਸਿਆਣੇ, ਇਹ ਗੱਲ ਸਮਝੋ। ਜੈ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਜਿਨ੍ਹਾਂ ਤੱਤਾਂ ਵਿੱਚੋਂ ਇਹ ਪੈਦਾ ਹੋਇਆ ਹੈ, ਉਹਨਾਂ ਵਿੱਚ ਹੀ ਅੰਤ ਨੂੰ ਲੀਨ ਹੋ ਜਾਵੇਗਾ। ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ। ਹਰੀ ਪ੍ਰਭੂ ਹਰ ਇੱਕ ਸਰੀਰ ਵਿੱਚ ਵਸ ਰਹੇ ਹਨ। ਸੰਤਾਂ ਨੇ ਪੁਕਾਰ ਕਰਕੇ ਇਹ ਦੱਸਿਆ ਹੈ। ਕਹੋ ਨਾਨਕ ਤੈ ਭਜ ਮਨਾ, ਭਉ ਨਿਧ ਉਤਰੈ ਪਾਰ। ਹੇ ਭਾਈ, ਉਸ ਦਾ ਸਿਮਰਨ ਕਰ, ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਵੇਂਗਾ। ਸੁਖ ਦੁਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਜਿਸ ਨੂੰ ਸੁੱਖ ਤੇ ਦੁੱਖ ਨਹੀਂ ਛੂੰਹਦੇ ਅਤੇ ਨਾ ਹੀ ਲੋਭ, ਮੋਹ ਤੇ ਹੰਕਾਰ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਹੇ ਭਾਈ, ਤੂੰ ਸੁਣ, ਉਹ ਪੁਰਸ਼ ਪਰਮਾਤਮਾ ਦਾ ਰੂਪ ਹੈ। ਉਸਤਤਿ ਨਿੰਦਿਆ ਨਾਏ ਜਹੇ, ਕੰਚਨ ਲੋਹ ਸਮਾਨ। ਜਿਸ ਨੂੰ ਉਸਤਤੀ ਤੇ ਨਿੰਦਿਆ ਕੁਝ ਨਹੀਂ ਹੈ ਅਤੇ ਸੋਨਾ ਤੇ ਲੋਹਾ ਇੱਕ ਬਰਾਬਰ ਹਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਹੈ ਜਾਣ। ਹੇ ਭਾਈ ਸੁਣ, ਉਸ ਨੂੰ ਤੂੰ ਮੁਕਤ ਸਮਝ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਜਿਸ ਨੂੰ ਖੁਸ਼ੀ ਤੇ ਗਮੀ ਨਹੀਂ ਹੈ, ਬੈਰੀ ਤੇ ਮਿੱਤਰ ਇੱਕ ਬਰਾਬਰ ਹਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਹੈ ਜਾਣ। ਹੇ ਭਾਈ ਸੁਣ, ਉਸ ਨੂੰ ਤੂੰ ਮੁਕਤ ਜਾਣ। ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਣ। ਜੋ ਕਿਸੇ ਨੂੰ ਡਰ ਨਹੀਂ ਦਿੰਦਾ ਅਤੇ ਨਾ ਹੀ ਕਿਸੇ ਦਾ ਡਰ ਮੰਨਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਵਖਾਣ। ਹੇ ਭਾਈ ਸੁਣ, ਉਸ ਨੂੰ ਗਿਆਨਵਾਨ ਕਹਿੰਦੇ ਹਨ। ਜੈ ਵਿਖਿਆ ਸਗਲੀ ਤਜੀ, ਲਿਓ ਭੇਖ ਵੈਰਾਗ। ਜਿਸ ਨੇ ਸਾਰੀ ਮਾਇਆ ਨੂੰ ਛੱਡ ਕੇ ਤਿਆਗੀ ਦਾ ਭੇਖ ਧਾਰਨ ਕਰ ਲਿਆ ਹੈ। ਕਹੋ ਨਾਨਕ ਸੁਨ ਰੇ ਮਨਾ, ਤੈ ਨਰ ਮਾਥੈ ਭਾਗ। ਹੇ ਭਾਈ ਸੁਣ, ਉਸ ਪੁਰਸ਼ ਦੇ ਉੱਤਮ ਭਾਗ ਹਨ। ਜੈ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਜਿਸ ਨੇ ਮਾਇਆ ਦੀ ਅਪਣੱਤ ਤਿਆਗ ਦਿੱਤੀ ਹੈ ਅਤੇ ਸਭ ਪਦਾਰਥਾਂ ਤੋਂ ਤਿਆਗੀ ਹੋ ਗਿਆ ਹੈ। ਕਹੋ ਨਾਨਕ ਸੁਨ ਰੇ ਮਨਾ, ਤੈ ਘਟ ਬ੍ਰਹਮ ਨਿਵਾਸ। ਹੇ ਭਾਈ ਸੁਣ, ਉਸ ਦੇ ਹਿਰਦੇ ਅੰਦਰ ਪ੍ਰਭੂ ਦਾ ਵਾਸਾ ਹੈ। ਜੈ ਪ੍ਰਾਣੀ ਹਉਮੈ ਤਜੀ, ਕਰਤਾ ਰਾਮ ਪਛਾਣ। ਜਿਸ ਪੁਰਸ਼ ਨੇ ਮੈਂ ਮੇਰੀ ਨੂੰ ਤਿਆਗ ਕੇ ਪਰਮਾਤਮਾ ਨੂੰ ਕਰਨਹਾਰਾ ਪਛਾਣਿਆ ਹੈ। ਕਹੋ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਉਹ ਪੁਰਸ਼ ਮੁਕਤ ਹੈ। ਹੇ ਭਾਈ, ਇਹ ਗੱਲ ਸੱਚੀ ਕਰਕੇ ਮੰਨ। ਭੈ ਨਾਸ਼ਨ ਦੁਰਮਤਿ ਹਰਨ, ਕਲ ਮੈ ਹਰਿ ਕੋ ਨਾਮ। ਜਮਾਂ ਦਾ ਡਰ ਦੂਰ ਕਰਨ ਨੂੰ ਅਤੇ ਖੋਟੀ ਬੁੱਧੀ ਦੇ ਨਾਸ਼ ਕਰਨ ਨੂੰ ਕਲਯੁੱਗ ਵਿੱਚ ਹਰੀ ਦਾ ਨਾਮ ਹੈ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੈ ਕਾਮ। ਰਾਤ ਦਿਨ ਜੋ ਸਿਮਰਨ ਕਰਦਾ ਹੈ, ਉਸ ਦੇ ਕਾਰਜ ਸਫਲ ਹੁੰਦੇ ਹਨ। ਜੀਭਾ ਗੁਣ ਗੋਬਿੰਦ ਭਜਿਓ, ਕਰਨ ਸੁਣੇ ਹਰਿ ਨਾਮ। ਜੀਭ ਦੁਆਰਾ ਗੋਬਿੰਦ ਦੇ ਗੁਣ ਸਿਮਰਨ ਕਰੋ ਅਤੇ ਕੰਨਾਂ ਦੁਆਰਾ ਹਰੀ ਦਾ ਨਾਮ ਸੁਣੋ। ਕਹੋ ਨਾਨਕ ਸੁਨ ਰੇ ਮਨਾ, ਪਰੇ ਨ ਜਮ ਕੈ ਧਾਮ। ਹੇ ਭਾਈ, ਇਸ ਸਿੱਖਿਆ ਨੂੰ ਸੁਣ ਕੇ ਤੂੰ ਜਮਾਂ ਦੇ ਨਰਕ ਵਿੱਚ ਨਹੀਂ ਪਵੇਂਗਾ। ਜੋ ਪ੍ਰਾਣੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਜੋ ਪੁਰਸ਼ ਮੈਂ ਮੇਰੀ ਨੂੰ ਤਿਆਗ ਕੇ ਲੋਭ, ਮੋਹ ਤੇ ਹੰਕਾਰ ਨੂੰ ਤਿਆਗ ਦੇਵੇ। ਕਹੋ ਨਾਨਕ ਆਪਣ ਤਰੈ, ਔਰਨ ਲੇਤ ਉਧਾਰ। ਉਹ ਆਪ ਵੀ ਤਰਦਾ ਹੈ, ਹੋਰਨਾਂ ਨੂੰ ਵੀ ਤਾਰ ਦਿੰਦਾ ਹੈ। ਜੋ ਸੁਪਨਾ ਅਰ ਪੇਖਣਾ। ਜਿਸ ਤਰ੍ਹਾਂ ਸੁਪਨਾ ਅਤੇ ਪੁਤਲੀਆਂ ਦਾ ਤਮਾਸ਼ਾ ਹੁੰਦੇ ਹਨ। ਐਸੇ ਜਗ ਕਉ ਜਾਣ। ਇਸੇ ਤਰ੍ਹਾਂ ਹੀ ਇਸ ਸੰਸਾਰ ਨੂੰ ਸਮਝ। ਇਨ ਮੈ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਇਹਨਾਂ ਵਿੱਚੋਂ ਕੋਈ ਵਸਤੂ ਵੀ ਸੱਚੀ ਨਹੀਂ ਹੈ। ਇੱਕ ਭਗਵਾਨ ਦੇ ਭਜਨ ਤੋਂ ਬਿਨਾਂ ਸਭ ਝੂਠ ਹੈ। ਨਿਸ ਦਿਨ ਮਾਇਆ ਕਾਰਨੇ, ਪ੍ਰਾਣੀ ਡੋਲਤ ਨੀਤ। ਰਾਤ ਦਿਨ ਮਾਇਆ ਦੇ ਵਾਸਤੇ ਪੁਰਸ਼ ਸਦਾ ਹੀ ਭੌਂਦਾ ਰਹਿੰਦਾ ਹੈ। ਕੋਟਨ ਮੈ ਨਾਨਕ ਕੋਊ, ਨਰੈਣ ਏ ਚੀਤ ਨਰੈਣ ਜੇ ਚੀਤ। ਕਰੋੜਾਂ ਵਿੱਚੋਂ ਕੋਈ ਇੱਕ ਹੈ, ਜਿਸ ਦੇ ਚਿੱਤ ਵਿੱਚ ਪਰਮੇਸ਼ਰ ਦਾ ਸਿਮਰਨ ਹੈ। ਜੈਸੇ ਜਲ ਤੇ ਬੁਦਬੁਦਾ, ਉਪਜੈ ਬਿਨਸੈ ਨੀਤ। ਜਿਸ ਤਰ੍ਹਾਂ ਪਾਣੀ ਵਿੱਚੋਂ ਬੁਲਬੁਲਾ ਸਦਾ ਹੀ ਬਣਦਾ ਤੇ ਮਿਟਦਾ ਰਹਿੰਦਾ ਹੈ। ਜਗ ਰਚਨਾ ਤੈਸੈ ਰਚੀ। ਵੈਸੇ ਹੀ ਸੰਸਾਰ ਦੀ ਰਚਨਾ ਰਚੀ ਹੋਈ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।